ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਝੰਡਾ ਲਹਿਰਾਇਆ ਜਾਣਾ ਹੈ, ਪਰ ਉਸ ਤੋਂ ਪਹਿਲਾਂ ਤਸਵੀਰਾਂ ਦਿਖਾਉਣੇ ਆ ਕਿ ਫਰੀਦਕੋਟ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਅਗਨੀਵੀਰ ਆਕਾਸ਼ਦੀਪ ਹੈ, ਉਹਦੇ ਪਰਿਵਾਰ ਦੇ ਨਾਲ ਅਤੇ ਕਿਸਾਨੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਜਾਣਾ ਹੈ। ਤੇ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਇਕੱਠੇ ਹੋ ਕੇ ਪਰਿਵਾਰ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਵੱਲੋਂ ਜਾਇਆ ਜਾ ਰਿਹਾ ਹੈਗਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਮੌਜੂਦ ਨੇ ਤੇ ਪੰਜਾਬ ਸਰਕਾਰ ਦੇ ਨਾਅਰੇ ਲੱਗ ਰਹੇ ਨੇ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਤੇ ਮੁੱਖ ਮੰਤਰੀ ਨਾਲ ਮਿਲਣ ਦੀ ਪਰਿਵਾਰ ਵੱਲੋਂ ਕੱਲ੍ਹ ਕਿਹਾ ਗਿਆ ਸੀ, ਪਰ ਮਿਲਣ ਨਹੀਂ ਦਿੱਤਾ ਗਿਆ ਸੀਗਾ ਤੇ ਜਿਸ ਦੇ ਚੱਲਦੇ ਅੱਜ ਪਰਿਵਾਰ ਮਿਲਣ ਪਹੁੰਚਿਆ ਤੇ ਸਟੇਡੀਅਮ ਦੇ ਵਿੱਚ ਝੰਡਾ ਲਹਿਰਾਉਣ ਪਹੁੰਚੇ ਨੇ। ਤੁਸੀਂ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਸਟੇਡੀਅਮ ਤੋਂ ਬਾਹਰ ਇੱਕ ਵਾਰ ਜਿਹੜਾ ਉਹਨਾਂ ਨੂੰ ਰੋਕ ਦਿੱਤਾ ਗਿਆ ਹੈਗਾ ਤੇ ਕਿਉਂਕਿ ਪਰਿਵਾਰ ਨਾਲ ਗੱਲਬਾਤ ਕੀਤੀ, ਪਰਿਵਾਰ ਮਿਲਣਾ ਚਾਹੁੰਦੇ ਸੀਗੇ। ਬੈਰੀਕੇਡ ਤੋੜ ਕੇ ਅੱਗੇ ਵਧਦੇ ਹੋਏ ਨੇ ਕਿਸਾਨ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਨੇ ਕਿ ਲਗਾਤਾਰ ਵਧ ਰਹੇ ਨੇ, ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਜਿਹੜਾ ਵਧ ਰਹੇ ਨੇ। ਆਹ ਮੌਕੇ ਦੀਆਂ ਤਸਵੀਰਾਂ ਨੇ, ਕਿਉਂਕਿ ਆਕਾਸ਼ਦੀਪ ਜੋ ਪਿਛਲੇ ਸਮੇਂ ਸ਼ਹਾਦਤ ਦਾ ਘੁੱਟ ਪੀ ਗਿਆ ਸੀ, ਪਰ ਉਸ ਨੂੰ ਜਿਹੜਾ ਹਾਲੇ ਤੱਕ ਜਿਹੜਾ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਤਾਂ ਸ਼ਹੀਦ ਦਾ ਦਰਜਾ ਦਿਵਾਉਣ ਲਈ ਪਰਿਵਾਰ ਲੜ ਰਹੇ ਨੇ ਤੇ ਦੂਜੇ ਪਾਸੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਜੋ ਹੋਇਆ ਸੀਗਾ, ਉਸ ਦਾ ਵਿਰੋਧ ਲਗਾਤਾਰ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਵੱਲੋਂ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਜਿਹੜੇ ਸਰਕਾਰ ਦਾ ਪਹਿਲਾ ਬੈਰੀਕੇਡ ਤੋੜ ਕੇ ਜੋ ਇਸ ਟਾਈਮ ਚਹਿਲ ਰੋਡ ਦੇ ਉੱਪਰ ਲੱਗਾ ਸੀ, ਉਹ ਬੈਰੀਕੇਡ ਤੋੜ ਕੇ ਅੱਗੇ ਪਹੁੰਚ ਚੁੱਕੇ ਨੇ ਤੇ ਕੁਝ ਹੀ ਦੂਰੀ ਤੇ ਸਟੇਡੀਅਮ ਹੈ। ਉਹਨਾਂ ਦਾ ਕਹਿਣਾ ਕਿ ਸਟੇਡੀਅਮ ਤੇ ਮੁੱਖ ਮੰਤਰੀ ਨਾਲ ਮਿਲ ਕੇ ਕਿਸਾਨੀ ਗੱਲਾਂ ਜਾਂ ਅਗਨੀਵੀਰ ਆਕਾਸ਼ਦੀਪ ਆ, ਉਸ ਲਈ ਗੱਲਬਾਤ ਕਰਨੀ ਹੈ। ਤੇ ਹੁਣ ਇੱਕਦਮ ਜਿਹੜੀਆਂ ਕਿ ਪੁਲਿਸ ਨੂੰ ਵੀ ਭਾਜੜਾਂ ਪੈ ਚੁੱਕੀਆਂ, ਕਿਉਂਕਿ ਸਵੇਰ ਦੇ ਜਿਹੜੇ ਫਰੀਦਕੋਟ ਦੇ, ਕੱਲ੍ਹ ਦੇ ਲੋਕ, ਫਰੀਦਕੋਟ ਦੇ ਲੋਕ ਨੇ, ਉਹ ਫਾਹੇ ਟੰਗੇ ਹੋਏ ਸੀਗੇ ਤੇ ਪਰ ਅੱਜ ਹੁਣ ਇਹ ਕਿਸਾਨ ਆਏ ਨੇ, ਗੱਲਬਾਤ ਕਰਨਾ ਚਾਹੁੰਦੇ, ਦੇਖਦੇ ਅੱਗੇ ਇਹਨਾਂ ਨੂੰ ਜਾਣ ਦਿੱਤਾ ਜਾਂਦਾ ਕਿ ਨਹੀਂ ਜਾਣ ਦਿੱਤਾ ਗਾ। ਹਾਲਾਂਕਿ ਲਗਾਤਾਰ ਪਿਛਲਾ ਬੈਰੀਕੇਡ ਤੋੜ ਕੇ ਪਹੁੰਚ ਚੁੱਕੇ ਨੇ, ਅਗਲੇ ਬੈਰੀਕੇਡ ਤੇ ਪਹੁੰਚੇ ਨੇ। ਕੁਝ ਦੂਰੀ ਤੇ ਜਿਹੜਾ ਹੈਗਾ ਝੰਡਾ ਲਹਿਰਾਉਣ ਦਾ ਰਸਮ ਚੱਲ ਰਹੀ ਹੈਗੀ ਆ।
ਸਾਡਾ ਕੋਈ ਵਿਰੋਧ ਕਰਨ ਦਾ ਮਕਸਦ ਨਹੀਂ। ਅਸੀਂ ਸਵਾਲਾਂ ਦੇ ਜਵਾਬ ਮੁੱਖ ਮੰਤਰੀ ਜੀ ਤੋਂ ਚਾਹੁੰਦੇ ਹਾਂ। ਸਾਡੇ ਨਾਲ ਬਿਠਾਓ, ਸਾਡੀ ਗੱਲ ਕਰੋ।
ਕਰਵਾ ਦੇਣਾ, 2 ਮਿੰਟ।
ਆਕਾਸ਼ਦੀਪ ਅਗਨੀਵੀਰ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਜੰਗ ਲੱਗੀ ਹੈ ਪਾਕਿਸਤਾਨ ਨਾਲ, ਉਹਦੇ ਵਿੱਚ ਸਿੰਦੂਰ ਆਪਰੇਸ਼ਨ ਦੇ ਵਿੱਚ ਸ਼ਹੀਦ ਹੋਇਆ ਹੈ। ਹਲੇ ਤੱਕ ਉਹਦੇ ਸਰਕਾਰ ਨੇ, ਭਾਰਤ ਦੀ ਸਰਕਾਰ ਨੇ ਉਹਨੂੰ ਸ਼ਹੀਦ ਨਹੀਂ ਮੰਨਿਆ, ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਇੱਥੋਂ ਤੱਕ ਉਹਦੀ ਅੰਤਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਹੈ, ਉਹ ਭਾਰਤ ਸਰਕਾਰ ਨੇ ਆਪਦੀ ਜ਼ਿੰਮੇਵਾਰੀ ਸਮਝ ਕੇ ਪੂਰੀਆਂ ਨਹੀਂ ਕੀਤੀਆਂ। ਸਾਡੀ ਅੱਜ ਮੰਗ ਹੈ, ਸਾਡੀ ਅੱਜ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਨੂੰ ਇਹ ਬੇਨਤੀ ਹੈ ਕਿ ਅੱਜ ਸਾਡੇ ਨਾਲ ਆਕਾਸ਼ਦੀਪ ਦੇ ਡੈਡੀ ਔਰ ਉਹਦੀ ਮਦਰ, ਮਾਤਾ ਕਿੱਥੇ ਹੈ? ਔਰ ਉਹਦੀ ਮਾਤਾ ਸ਼ਾਮਲ ਨੇ, ਬੈਠ ਕੇ ਜਵਾਬ ਦਿਓ ਇਹਨਾਂ ਦੀਆਂ ਗੱਲਾਂ ਦੇ ਵੀ ਕੀ ਅਸੀਂ ਆਪਦੇ ਬੱਚਿਆਂ ਨੂੰ ਇਸ ਤਰ੍ਹਾਂ ਤਾਂ ਭਾਰਤ ਦੇਸ਼ ਦੀ ਰੱਖਿਆ ਵਾਸਤੇ ਅਸੀਂ ਫੌਜ ਦੇ ਵਿੱਚ ਭੇਜੀਏ, ਭਰਤੀ ਕਰਾਈਏ, ਉਹ ਉੱਥੇ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋ ਜਾਣ ਤੇ ਸਰਕਾਰਾਂ ਆ ਕੇ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਸਰਕਾਰੀ ਤੌਰ ਤੇ ਰਸਮਾਂ ਵੀ ਨਾ ਪੂਰੀਆਂ ਕਰਨ, ਉਹਨਾਂ ਨੂੰ ਸ਼ਹੀਦ ਦਾ ਦਰਜਾ ਨਾ ਦੇਣ, ਤਾਂ ਫਿਰ ਅਜਿਹੇ ਮਾਪੇ ਆ ਜਿਹੜੇ, ਮਾਤਾ ਖੜੀ ਆਕਾਸ਼ਦੀਪ ਦੀ, ਉਹਦਾ ਪਿਤਾ ਖੜਾ ਹੈ, ਉਹਨਾਂ ਦੇ ਦਿਲ ਤੇ ਕੀ ਵਾਪਰੂਗੀ? ਅੱਜ ਅਸੀਂ ਇਹ ਸਵਾਲ ਪੁੱਛਦੇ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ। ਅੱਜ ਅਸੀਂ ਸਵਾਲ ਪੁੱਛਦੇ ਹਾਂ ਕਿ ਤੁਸੀਂ ਜਦੋਂ ਸੱਤਾ ਤੋਂ ਬਾਹਰ ਸੀ, ਉਦੋਂ ਤੁਸਾਂ ਸਾਡੇ ਨਾਲ ਵੱਡੇ ਵੱਡੇ ਦਾਅਵੇ ਕੀਤੇ, ਤੁਹਾਡੀਆਂ ਸਟੇਟਮੈਂਟਾਂ ਸਾਡੇ ਕੋਲੇ। ਅਸੀਂ ਚੁਟਕੀਆਂ ਮਾਰ-ਮਾਰ ਤੁਸੀਂ ਕਿਹਾ ਸੀ ਐਮਐਸਪੀ ਹੈ ਜਿਹੜੀ 23 ਫਸਲਾਂ ਤੇ 24 ਘੰਟਿਆਂ ਦੇ ਵਿੱਚ ਦੇ ਦਿਆਂਗੇ। ਸਾਡੇ ਦਿੱਲੀ ਦੇ ਵਿੱਚ ਸਾਡੀਆਂ ਸਰਕਾਰਾਂ ਨੇ, ਕੇਜਰੀਵਾਲ ਦੀ ਸਰਕਾਰ ਨੇ ਉੱਥੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਤੀ। ਅਸੀਂ ਐਮਐਸਪੀ ਉਹ ਜਿਹੜੀ ਦੇ ਤੁਸੀਂ ਲਾਰੇ ਲਾਏ, ਸਾਨੂੰ ਪਤਾ ਪੰਜਾਬ ਸਰਕਾਰ ਦੇ ਲੈਵਲ ਦੀ ਮੰਗ ਨਹੀਂ। ਅਸੀਂ ਦਿੱਲੀ ਦੇ ਵਿੱਚ ਜਾਣ ਲਈ ਪਿਛਲੀ 13 ਫਰਵਰੀ 2024 ਦੇ ਵਿੱਚ ਦਿੱਲੀ ਨੂੰ ਗਏ, ਇੱਕ ਸਾਲ ਬਾਰਡਰਾਂ ਤੇ ਬੈਠੇ ਰਹੇ। 19 ਮਾਰਚ 2025 ਨੂੰ ਪੰਜਾਬ ਦੀ ਉਹ ਸਰਕਾਰ ਜਿਹੜੀ ਕਿਸਾਨਾਂ ਦੀ ਹਿਤੈਸ਼ੀ ਅਖਵਾਉਂਦੀ ਸੀ, ਕੀ ਉਹਦੀ ਘੁਲਾੜੀ ਚ ਬਾਂਹ ਆਈ ਸੀ ਕਿ ਸਾਨੂੰ ਉੱਥੇ ਜਬਰੀ ਸਾਡੀਆਂ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ, ਤੋੜ ਭੰਨ ਕੀਤੀ, 1600 ਬੰਦਾ ਬੀਕੇਯੂ ਏਕਤਾ ਸਿੱਧੂਪੁਰ ਦਾ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਕੀ ਕਸੂਰ ਸੀ ਸਾਡਾ? ਅਸੀਂ ਭਾਰਤ ਸਰਕਾਰ ਤੋਂ ਮੰਗ ਮਨਵਾਉਣ ਜਾ ਰਹੇ ਸੀ। ਅੱਜ ਆਜ਼ਾਦੀ ਦਾ ਦਿਹਾੜਾ ਹੈ, ਅੱਜ ਦੇ ਦਿਨ ਸਾਡਾ ਮੁਲਕ ਆਜ਼ਾਦ ਹੋਇਆ, ਬੜਾ ਖੁਸ਼ੀ ਦਾ ਦਿਹਾੜਾ ਹੈ। ਜਗ੍ਹਾ ਜਗ੍ਹਾ ਝੰਡੇ ਲਹਿਰਾਏ ਜਾ ਰਹੇ ਨੇ। ਮਾਨਯੋਗ ਪੰਜਾਬ ਦੇਸ਼ ਦੀਆਂ ਹਸਤੀਆਂ ਝੰਡੇ ਲਹਿਰਾਉਣ ਲਈ 15 ਅਗਸਤ ਤੇ ਆ ਰਹੀਆਂ ਨੇ। ਅੱਜ ਅਸੀਂ ਉਹ ਸਵਾਲ ਪੁੱਛਦੇ ਹਾਂ ਕਿ ਉਹ ਆਜ਼ਾਦੀ ਭਗਤ ਸਿੰਘ ਵਰਗਿਆਂ ਦੀ, ਉਹ ਆਜ਼ਾਦੀ ਸਰਦਾਰ ਕਰਤਾਰ ਸਿੰਘ ਸਰਾਭੇ, ਊਧਮ ਸਿੰਘ ਵਰਗਿਆਂ ਦੇ ਸੁਪਨੇ ਸੀ ਜਿਹੜੇ, ਉਹ ਕਿੱਥੇ ਚਕਨਾਚੂਰ ਹੋ ਗਏ? ਅੱਜ ਦੇਸ਼ ਦਾ ਕਿਸਾਨ ਸੜਕਾਂ ਦੇ ਉੱਤੇ ਲਿਟ ਰਿਹਾ ਹੈ, ਉਹ ਆਪਦੀਆਂ ਮੰਗਾਂ ਮਨਵਾਉਣ ਲਈ ਸੰਘਰਸ਼ ਕਰ ਰਿਹਾ ਹੈ ਤੇ ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਪੈਦਾ ਹੋਏ ਵੇ, ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਆਪਦੀ ਪਾਰਟੀ ਨੂੰ ਜਨਮ ਦਿੱਤਾ ਤੇ ਅੱਜ ਤੁਸੀਂ ਉਹ ਸੰਘਰਸ਼ੀਲ ਲੋਕਾਂ ਦੇ ਉੱਤੇ ਜਿਹੜਾ ਵੱਡਾ ਜ਼ਬਰ ਢਾਇਆ। ਅੱਜ ਅਸੀਂ ਕੋਈ 15 ਅਗਸਤ ਦਾ ਦਿਹਾੜਾ ਹੈ, ਅਸੀਂ ਕੋਈ ਵਿਰੋਧ ਨਹੀਂ ਕਰਨ ਆਏ। ਸਾਡਾ ਦੇਸ਼ ਇਸ ਦਿਨ ਆਜ਼ਾਦ ਹੋਇਆ ਸੀ। ਅਸੀਂ ਹਾਮੀ ਭਰਦੇ ਹਾਂ ਕਿ ਸਾਡੇ ਪੰਜਾਬੀਆਂ ਨੇ 92% ਕੁਰਬਾਨੀਆਂ ਦੇ ਕੇ ਭਾਰਤ ਦੇਸ਼ ਨੂੰ ਅੰਗਰੇਜ਼ਾਂ ਦੀ ਚੁੰਗਲ ਚੋਂ ਆਜ਼ਾਦ ਕਰਵਾਇਆ ਸੀ। ਅੱਜ ਦੇ ਦਿਨ ਸਾਡਾ ਮਾਣ ਨਾਲ ਸਿਰ ਉੱਚਾ ਹੈ ਔਰ ਅਸੀਂ ਅੱਜ ਸਵਾਲ ਮੰਗਦੇ ਹਾਂ, ਜਵਾਬ ਸਵਾਲਾਂ ਦਾ, ਕਿ ਸਾਨੂੰ ਦੱਸੋ, ਸਾਡੀ ਪੰਜਾਬ ਦੀ ਸਰਕਾਰ, ਮਾਨਯੋਗ ਸੀਐਮ ਸਾਹਿਬ ਦੱਸਣ ਕਿ ਅੱਜ ਉਹ ਆਜ਼ਾਦੀ ਕਿੱਥੇ ਹੈ। ਅੱਜ ਅਸੀਂ ਦੋ ਟੁੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਆਹ ਸਾਡੇ ਸਵਾਲ ਨੇ। ਅਗਨੀਵੀਰ ਸ਼ਹੀਦ ਹੋਇਆ ਫੌਜੀ, ਉਹਦੇ ਮਾਤਾ ਪਿਤਾ ਖੜੇ ਨੇ, ਆਹ ਕਿਸਾਨ ਖੜੇ ਨੇ, ਆਪਦੀਆਂ ਹੱਕੀ ਮੰਗਾਂ ਲਈ ਜਵਾਬ ਮੰਗਦੇ ਆ ਕਿ ਕਿਉਂ ਸਾਡੇ ਮੋਰਚੇ ਉਖਾੜੇ ਗਏ, ਕਿਉਂ ਲੈਂਡ ਪੂਲਿੰਗ ਪਾਲਿਸੀ ਵਰਗੀਆਂ ਨੀਤੀਆਂ ਲਿਆਈਆਂ ਜਾ ਰਹੀਆਂ, ਜਿਹੜੀਆਂ ਬਿਨਾਂ ਕਿਸੇ ਕੀਮਤ ਦਿੱਤੇ ਜ਼ਮੀਨਾਂ ਖੋਹਣ ਦੀਆਂ ਗੱਲਾਂ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਹੈ ਵੀ ਸਾਡੀ ਮਾਨਯੋਗ ਸੀਐਮ ਸਾਹਿਬ ਨਾਲ ਤੁਰੰਤ ਗੱਲ ਕਰਵਾਓ, ਬੈਠ ਕੇ ਅਸੀਂ ਸਵਾਲ ਕਰਨੇ, ਉਹਨਾਂ ਨੇ ਜਵਾਬ ਦੇਣੇ। ਅਸੀਂ ਕੋਈ ਸ਼ਾਂਤੀ ਭੰਗ ਨਹੀਂ ਕਰਨੀ। ਅੱਜ ਆਜ਼ਾਦੀ ਦਿਹਾੜਾ ਹੈ, ਅਸੀਂ ਵੀ ਮਨਾਉਣਾ, ਸਾਰਿਆਂ ਨੇ ਮਨਾਉਣਾ, ਤੇ ਇਸ ਕਰਕੇ ਸਾਨੂੰ ਜਿਹੜਾ ਹੈਗਾ ਤੁਰੰਤ ਸਾਡੇ ਨਾਲ ਸਵਾਲਾਂ ਦੇ ਜਵਾਬ ਹੈ ਜਿਹੜੇ, ਉਹ ਸਾਡੇ ਨਾਲ ਰਾਬਤਾ ਮੁੱਖ ਮੰਤਰੀ ਜੀ ਦਾ ਕਰਾਓ।
ਇੱਕ ਆਹ ਸਾਡੀ ਐਪਲੀਕੇਸ਼ਨ ਲਿਖੀ ਆ ਜੀ, ਕੱਲ੍ਹ ਦੇ ਮੀਂਹ ਦੇ ਵਿੱਚ ਅਸੀਂ ਤੁਰੇ ਫਿਰਦੇ ਆਂ 10 ਵਜੇ ਦੇ।
ਐਸਐਸਪੀ ਦਫ਼ਤਰ, ਡੀਸੀ ਦਫ਼ਤਰ, ਸਾਰੇ ਅਸੀਂ ਰਾਤ ਨੂੰ 8 ਵਜੇ ਉੱਥੋਂ ਤੱਕ ਗਏ। ਸਾਨੂੰ ਬੇਵਕੂਫ ਬਣਾ ਕੇ, ਬਣਾਉਣ ਤੋਂ ਬਗੈਰ ਇਹਨਾਂ ਕੋਲੇ ਕੋਈ ਰਸਤਾ ਨਹੀਂ, ਸਾਨੂੰ ਬੇਵਕੂਫ ਬਣਾਈ ਗਏ। ਇਹਦੇ ਵਿੱਚ ਡੀਸੀ ਸਾਹਿਬ ਨੂੰ ਵੀ ਆ ਤੇ ਮਾਨਯੋਗ ਭਗਵੰਤ ਮਾਨ ਨੂੰ ਵੀ ਐਪਲੀਕੇਸ਼ਨ ਇਹਦੇ ਵਿੱਚ ਲਿਖੀ ਵੀ ਹੈ। ਸਿਰਫ ਅਸੀਂ ਬੇਟੇ ਦੀ ਮੰਗ ਮੰਗਦੇ ਹਾਂ ਵੀ ਉਹਦਾ ਜਿਹੜਾ ਹੱਕ ਆ ਬੇਟੇ ਦਾ, ਉਹ ਦਿੱਤਾ ਜਾਵੇ। ਕੋਈ ਅਸੀਂ ਨਜਾਇਜ਼ ਨਹੀਂ ਮੰਗ ਰਹੇ। ਦੂਸਰਿਆਂ ਬੇਟਿਆਂ ਨੂੰ ਵੀ ਜਿਹੜੇ ਸ਼ਹੀਦ ਹੋਏ ਬਾਰਡਰਾਂ ਤੇ, ਉਹਨਾਂ ਨੂੰ ਦਿੱਤਾ ਤੇ ਇਹਦੇ ਵਾਰੀ ਕਿਉਂ ਚੁੱਪ ਆ? ਅਸੀਂ ਸਿਰਫ ਐਪਲੀਕੇਸ਼ਨ ਲਿਖੀ ਵੀ ਆ, ਉਹ ਦੇਣੀ ਆ। ਇਹ ਸਾਨੂੰ ਕਿਰਪਾ ਕਰਕੇ ਇਜਾਜ਼ਤ ਦਿੱਤੀ ਜਾਵੇ, ਭਾਦੀ ਪਰਿਵਾਰ ਨੂੰ ਹੀ ਦਿੱਤੀ ਜਾਵੇ ਮਿਲਣ ਦੀ, ਇਹ ਮਿਲਾਇਆ ਜਾਵੇ।
ਅੱਜ ਕੀ ਆ ਤੁਹਾਨੂੰ ਮਿਲਣ ਦੀ ਗੱਲਬਾਤ ਹੋਈ?
ਨਹੀਂ, ਕੋਈ ਗੱਲ ਨਹੀਂ, ਸਾਨੂੰ ਲਾਰੇ ਲਾਈ ਜਾਂਦੇ ਜੀ ਕੱਲ ਦੇ, ਹੋਰ ਕੁਛ ਨਹੀਂ ਪੱਲੇ ਸਾਡੇ। ਜਿਉਂ ਭਾਉਂਦੇ ਆ, ਇੱਥੇ ਬਹਿ ਜਾਓ ਤੁਸੀਂ, ਇੱਥੇ ਬਹਿ ਜਾਓ। ਬਹਿ ਕੇ ਖੀਰੀ ਅਸੀਂ ਉੱਠ ਕੇ ਤੇ ਰਾਤ ਨੂੰ 8 ਵਜੇ ਚਲੇ ਗਏ, ਸਾਡੇ ਕੁਛ ਨਹੀਂ ਪੱਲੇ ਪਿਆ ਹੈਗਾ। ਹੁਣ ਵੀ ਅਸੀਂ ਸਵੇਰ ਦੇ 8 ਵਜੇ ਦੇ ਤੁਰੇ ਫਿਰਦੇ, ਸਾਡੀ ਕੋਈ ਗੱਲ ਨਹੀਂ ਸੁਣਦਾ।
ਕੀ ਲੱਗਦਾ ਕਿ ਹੁਣ ਬੁਲਾਉਣਗੇ ਤੁਹਾਨੂੰ?
ਕੋਈ ਪਤਾ ਨਹੀਂ ਜੀ, ਇੱਥੇ ਖੜੇ ਆ, ਪਰ ਜਿੰਨਾ ਚਿਰ ਮਿਲਾਉਂਦੇ ਨਹੀਂ ਅਸੀਂ ਜਾਵਾਂਗੇ। ਸਾਡੀ ਸੀਐਮ ਸਾਹਿਬ ਨਾਲ ਗੱਲਬਾਤ ਕਰਾਈ ਜਾਵੇ। ਅਸੀਂ ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ, ਅਸੀਂ ਤਾਂ ਸਿਰਫ ਆਪਦੇ ਬੱਚੇ ਦਾ ਇਨਸਾਫ ਮੰਗਦੇ ਆ। ਨਾਲੇ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜੇ ਆ, ਫਿਰ ਸਾਡੇ ਬੇਟੇ ਨਾਲ ਕਿਉਂ ਬੇਇਨਸਾਫੀ ਕਰ